ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog. ਤੁਹਾਡਾ ਸਾਰਿਆਂ ਦਾ ਸਾਡੇ ਬਲੌਗ ਵਿੱਚ ਸਵਾਗਤ ਆ, ਸਹਿਜ ਅਮਨ ਬਲੌਗ ਵਿੱਚ ਸਵਾਗਤ ਆ। ਤੇ ਅੱਜ ਆਪਾਂ ਗੱਲ ਕਰਾਂਗੇ ਥੋੜੀ ਜਿਹੀ ਕਮੈਂਟਾਂ ਬਾਰੇ ਗੱਲ ਕਰਾਂਗੇ, ਜੋ ਕਿ ਇੰਨੇ ਵਧੀਆ ਕਮੈਂਟ ਵੀ ਆਉਂਦੇ ਆ ਤੇ ਬੇਕਾਰ ਕਮੈਂਟ ਵੀ ਆਉਂਦੇ ਆ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਤੇ ਪਹਿਲੇ ਆਪਾਂ ਕਰਦੇ ਆ ਭੈੜੇ ਭੈੜੇ ਕਮੈਂਟਾਂ ਦੀ ਗੱਲ, ਜਿਹੜੇ ਬੈਡ ਕਮੈਂਟ ਕਰਦੇ ਆ। ਮੈਨੂੰ ਤਾਂ ਇਹ ਸਮਝ ਨਹੀਂ ਲੱਗਦੀ ਕਿ ਕੋਈ ਇੰਨੇ ਗਲਤ ਕਮੈਂਟ ਵੀ ਕਰ ਸਕਦਾ ਹੈ, ਕਿ ਕੋਈ ਇਨਸਾਨ ਇੱਦਾਂ ਕਿਸੇ ਨੂੰ ਬੁਰਾ ਵੀ ਕਹਿ ਸਕਦਾ ਆ। ਆਪਾਂ ਜੇ ਕਿਸੇ ਨੂੰ ਬੁਰਾ ਕਹੀਏ ਤਾਂ ਸੌ ਵਾਰੀ ਸੋਚੀਦਾ ਹਾਂ ਵੀ ਉਹਨੂੰ ਇੰਨੀ ਗੱਲ ਨਹੀਂ ਕਹਿਣੀ ਹੈਗੀ, ਹੈ ਨਾ, ਕੱਲ੍ਹ ਨੂੰ ਸਾਡੇ 'ਤੇ ਵੀ ਆ ਸਕਦੀ ਹੈ ਨਾ। ਤੇ ਪਰ ਕਈ ਸੋਚਦੇ ਨਹੀਂ, ਉਹ ਕਈ ਜੋ ਮਨ ਵਿੱਚ ਆਉਂਦਾ ਬੋਲ ਦਿੰਦੇ ਆ। ਉਹਨਾਂ ਨੂੰ ਅਕਲ ਨਹੀਂ ਹੁੰਦੀ, ਜਾਂ ਫਿਰ ਦਿਮਾਗ ਉਹਨਾਂ ਦਾ ਖਰਾਬ ਹੁੰਦਾ, ਜਾਂ ਫਿਰ ਉਹਨਾਂ ਨੂੰ ਸੰਸਕਾਰ ਇੱਦਾਂ ਦੇ ਮਿਲੇ ਹੁੰਦੇ ਆ ਨਾ। ਚਲੋ ਵੀਡੀਓ ਆਪਾਂ ਬਣਾਉਂਦੇ ਆ, ਜੇ ਮੈਂ ਕੋਈ ਸੂਟ 'ਤੇ ਵੀ ਵੀਡੀਓ ਬਣਾ ਲਵਾਂ ਤਾਂ ਕਹਿੰਦੇ ਆ ਕਿ ਤੁਸੀਂ ਵੀਡੀਓ ਇੱਦਾਂ ਦੀ ਬਣਾਉਂਦੇ, ਇੱਦਾਂ ਬਣਾਉਂਦੇ। ਜਿਹੜੇ ਇੰਨੇ ਇੰਨੇ ਸ਼ੋਰਟ ਕੱਪੜੇ ਪਾਉਂਦੀਆਂ ਆ, ਇੱਦਾਂ ਦੀ ਵੀਡੀਓ ਬਣਾਉਂਦੀਆਂ ਆ, ਉਹਨਾਂ ਨੂੰ ਤਾਂ ਤੁਸੀਂ ਕਹਿੰਦੇ ਨਹੀਂ ਆ। ਚਲੋ ਕਹਿੰਦੇ ਹੋਊਗੇ, ਆਪਾਂ ਦੇਖੀਦਾ ਨਹੀਂ ਉਹ, ਕੀ ਪਤਾ ਉਹ ਕਮੈਂਟ ਆਫ ਕਰ ਲੈਂਦੇ ਹੋਗੇ, ਕਿਉਂਕਿ ਉਹ ਵੱਡੇ ਘਰ ਦੀਆਂ ਹੁੰਦੀਆਂ ਨਾ, ਵੱਡੇ ਘਰ ਦੀ ਉਹਨਾਂ ਦੀ ਵੱਡੇ ਘਰ ਹੁੰਦਾ ਹੈ, ਤਕੜੀਆਂ ਹੁੰਦੀਆਂ, ਉਹਨਾਂ ਨੂੰ ਤਾਂ ਕਹਿੰਦੇ ਵਧੀਆ ਫੈਸ਼ਨ ਆ ਇਹ, ਤੁਸੀਂ ਕਰੋ, ਤੁਹਾਨੂੰ ਸੋਹਣਾ ਲੱਗਦਾ ਨਾ। ਜੇ ਕੋਈ ਗਰੀਬ ਕੋਈ ਕਰ ਲਵੇ ਤਾਂ ਉਹਨਾਂ ਨੂੰ ਕਹਿੰਦੇ ਆ ਕਿ ਗੰਦ ਫੈਲਾਇਆ ਆ, ਨਚਾਰ ਕਹੂਗੇ, ਫਿਰ ਕਹੂਗੇ। ਚਲੋ ਮੇਰੇ ਤੱਕ ਗੱਲ ਰਹੀ, ਚਲੋ ਰਹੀ ਹੈ ਨਾ, ਮੈਂ ਆਪਣੇ ਤੱਕ, ਚਲੋ ਮੈਨੂੰ ਜਿਹੜਾ ਜੋ ਕਹਿੰਦਾ ਕਹੀ ਜਾਓ। ਮੈਂ ਪਹਿਲੀ ਗੱਲ ਤਾਂ ਕਮੈਂਟ ਦੇਖਦੀ ਨਹੀਂ, ਜੇ ਕਿਤੇ ਦੇਖ ਲਵਾਂ ਤਾਂ ਮੈਂ ਵਾਧੂ ਆਪਣੇ ਬੋਝ ਨਹੀਂ ਦਿਮਾਗ 'ਤੇ ਪਾਉਂਦੀ, ਜਿਹੜਾ ਜੋ ਕਹਿੰਦਾ ਕਹੀ ਜਾਓ, ਮੈਂ ਇੱਧਰੋਂ ਦੀ ਸੁਣਨੀ, ਇੱਧਰੋਂ ਦੀ ਕੱਢ ਦਿੰਦੀ ਹਾਂ, ਮੈਂ ਇੰਨੀ ਟੈਨਸ਼ਨ ਲੈਂਦੀ ਕਿਸੇ ਦੀ।
ਅਮਨ ਦਿਲ ਬਣਾਇਆ। ਅਮਨ ਦਿਲ ਬਣਾਇਆ ਇੱਥੇ।
ਤੇ ਗੱਲ ਰਹੀ ਆ ਜਿਹੜੇ ਕਮੈਂਟ ਕਰਦੇ ਆ ਮੇਰੀ ਕੁੜੀਆਂ ਤੇ, ਕਹਿੰਦੇ ਆ ਕਿ ਤੇਰੀਆਂ ਕੁੜੀਆਂ ਵੀ ਗਾਂਹ ਇੱਦਾਂ ਕਰੂੰਗੀਆਂ। ਤੇ ਤੁਸੀਂ ਤੁਸੀਂ ਦੇਖਿਆ ਹੈ ਕੀ ਕਰੂੰਗੀਆਂ, ਜਾਂ ਫਿਰ ਤੁਸੀਂ ਉਹਨਾਂ ਦੇ ਭਾਗ ਲਿਖੇ ਆ, ਜਾਂ ਫਿਰ ਤੁਹਾਨੂੰ ਤੁਸੀਂ ਰੱਬ ਆ ਨਾ, ਤੁਸੀਂ ਜਾਣਦੇ ਆ ਸਭ ਕੁਛ ਹੈ ਨਾ, ਤੁਸੀਂ ਰੱਬ ਤਾਂ ਨਹੀਂ ਹੋ, ਤੁਸੀਂ ਜਾਣਦੇ ਹੋ ਕਿ ਉਹਨਾਂ ਦੇ ਲੇਖਾਂ ਵਿੱਚ ਰੱਬ ਨੇ ਕੀ ਲਿਖਿਆ ਆ, ਜਾਂ ਉਹਨਾਂ ਨੇ ਕੀ ਕਰਨਾ ਗਾਂਹ ਜਾ ਕੇ। ਹੁਣ ਮੈਨੂੰ ਪਤਾ ਸੀ ਮੈਂ ਕੀ ਕਰਨਾ, ਮੈਨੂੰ ਮੇਰੇ ਮਾਪਿਆਂ ਨੂੰ ਪਤਾ ਸੀ ਮੈਂ ਗਾਂਹ ਜਾ ਕੇ ਕੀ ਕਰੂੰਗੀ। ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ ਗਾਂਹ ਉਹਨੇ ਕੀ ਬਣਨਾ ਕੀ ਕਰਨਾ ਹੈ ਨਾ। ਤੁਸੀਂ ਆਪਣੇ ਜੱਜਮੈਂਟ ਨਾ ਲਾਇਆ ਕਰੋ, ਕਿਸੇ ਨੂੰ ਕੁਛ ਵੀ ਕਹਿਣ ਵੇਲੇ ਸੌ ਵਾਰੀ ਸੋਚਿਆ ਕਰੋ, ਉਸ ਪਰਮਾਤਮਾ ਤੋਂ ਡਰਿਆ ਕਰੋ, ਠੀਕ ਆ, ਕਿਉਂਕਿ ਤੁਹਾਡੀ ਇੱਕ ਇੱਕ ਗੱਲ ਉਹ ਨੋਟ ਕਰਨ ਦੇ ਆ। ਤਾਂ ਇਹ ਤੁਹਾਨੂੰ ਕੋਈ ਇਨਸਾਨ ਨਹੀਂ ਦੇਖ ਰਿਹਾ, ਬਟ ਰੱਬ ਦੇਖ ਰਿਹਾ ਆ। ਤਾਂ ਅਸੀਂ ਜੋ ਕਰਦੇ ਆ, ਅਸੀਂ ਜੋ ਬੋਲਦੇ ਆ, ਉਹ ਕਹਿੰਦੇ ਹੁੰਦੇ ਨਾ, ਨਾ ਮਾੜਾ ਸੁਣੋ, ਨਾ ਮਾੜਾ ਬੋਲੋ ਤੇ ਨਾ ਨਾ ਮਾੜਾ ਦੇਖੋ। ਤੇ ਜਿਹੜੇ ਗਲਤ ਕਮੈਂਟ ਕਰਦੇ ਆ ਵੀ ਨਾ ਕਰਿਆ ਕਰੋ, ਕਰੋ ਤੁਸੀਂ ਕਰੋ, ਤੁਹਾਡੀ ਜ਼ੁਬਾਨ ਆ ਗੰਦੀ, ਤੁਸੀਂ ਸੌ ਵਾਰੀ ਕਰੋ।
ਜਿਹੜੇ ਚੰਗੇ ਆ ਉਹ ਚੰਗੇ ਕਮੈਂਟ ਕਰਦੇ ਆ, ਮੈਂ ਉਹਨਾਂ ਨਾਲ ਬਹੁਤ ਪਿਆਰ ਕਰਦੀ ਆ, ਦਿਲੋਂ ਰਿਸਪੈਕਟ ਕਰਦੀ ਉਹਨਾਂ ਦੀ, ਕਿਉਂਕਿ ਮੈਨੂੰ ਕਈ ਸਪੋਰਟ ਕਰਦੇ ਆ, ਕਹਿੰਦੇ ਤੁਸੀਂ ਕਰੋ ਕੰਮ। ਲੋਕਾਂ ਦਾ ਕਹਿਣਾ ਭੌਂਕਣਾ ਕੰਮ ਆ, ਭੌਂਕੀ ਜਾਵੇ, ਕੁੱਤੇ ਆ ਕੁੱਤੇ ਭੌਂਕ ਕੇ ਆਪੇ ਮੂੰਹ ਬੰਦ ਕਰ ਲੂਗੇ, ਕੁੱਤਿਆਂ ਵਾਲਾ ਹਿਸਾਬ ਹੀ ਆ। ਤੇ ਇਨਸਾਨ ਨੂੰ ਆਪਾਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਜਿੰਨਾ ਕਹੋਗੇ ਉਨਾ ਹੀ ਉਹ ਭੌਂਕੂਗਾ। ਤੇ ਇਸ ਕਰਕੇ ਜਿਹੜੇ ਬੈਡ ਕਮੈਂਟ ਕਰਦੇ ਆ ਉਹਨਾਂ ਬਾਰੇ ਪਲੀਜ਼, ਤੁਹਾਡੀ ਦਿਮਾਗ ਇੱਦਾਂ ਦਾ ਹੋਊਗਾ ਜਾਂ ਤੁਹਾਨੂੰ ਸੰਸਕਾਰ ਇੱਦਾਂ ਦੇ ਮਿਲੇ ਹੋਊਗੇ, ਤੁਸੀਂ ਤਾਂ ਇੱਦਾਂ ਦੀ ਬਕਵਾਸ ਕਰਦੇ ਹੋ। ਜਿਹਨਾਂ ਨੂੰ ਸੰਸਕਾਰ ਵਧੀਆ ਮਿਲੇ ਆ, ਜਿਹੜੇ ਵਧੀਆ ਆ,
ਅੰਮਾ, ਮੇਰੀਆਂ ਇੰਨੀਆਂ ਕਾ ਬੁੱਕਾਂ।
ਜਿਹਨਾਂ ਨੂੰ ਉਸ ਪਰਮਾਤਮਾ ਜਿਹੜੇ ਡਰਦੇ ਆ, ਉਹ ਵਧੀਆ ਕਮੈਂਟ ਕਰਦੇ ਆ ਤੇ ਵਧੀਆ ਸਪੋਰਟ ਕਰਦੇ ਆ ਤੇ ਕਹਿੰਦੇ ਆ ਤੁਸੀਂ ਕੰਮ ਕਰੋ, ਅਸੀਂ ਤੁਹਾਡੇ ਨਾਲ। ਜਿਹੜੇ ਬੈਡ ਕਮੈਂਟ ਕਰਦੇ ਆ ਉਹ ਆਪ ਹੀ ਹੋਊਗੇ ਬੈਡ, ਆਪ ਹੀ ਉਹਨਾਂ ਦੀਆਂ ਦਿਮਾਗ ਹੀ ਉੱਦਾਂ ਦਾ ਕਈਆਂ ਦਾ ਹੋ ਜਾਂਦਾ ਆ। ਜਿਹਨਾਂ ਦਾ ਦਿਮਾਗ ਵਧੀਆ ਆ ਉਹ ਵਧੀਆ ਕਰਦੇ ਆ, ਸਪੋਰਟ ਕਰਦੇ ਆ, ਦਿਲੋਂ ਉਹਨਾਂ ਦਾ ਧੰਨਵਾਦ ਕਰਦੀ ਆ। ਤੇ ਕਈ ਮੈਨੂੰ ਕਹਿੰਦੇ ਆ, ਅੱਜ ਕੱਲ੍ਹ ਕਿਸੇ ਦੀ ਕਾਸਟ, ਚਾਹੇ ਕੋਈ ਚਮਾਰ ਆ, ਚਾਹੇ ਜੋ ਕੋਈ ਵੀ ਆ ਨਾ, ਤੇ ਹੈਗਾ ਤਾਂ ਉਸ ਮਾਲਕ ਦਾ ਬੰਦਾ ਹੀ ਆ, ਚਾਹੇ ਜੋ ਕੁਛ ਮਰਜ਼ੀ ਕਰਦਾ। ਜੇ ਮੈਂ ਵੀਡੀਓ ਬਣਾਉਂਦੀ, ਬਹੁਤ ਸਾਰੇ ਕਾਸਟ ਦੇ ਜਿਹੜੇ ਬਹੁਤ ਵੀਡੀਓ ਬਣਾਉਂਦੇ ਆ, ਜ਼ਰੂਰੀ ਤਾਂ ਨਹੀਂ ਹਾਂ ਵੀ ਇਹ ਕਾਸਟ ਦੀ ਸਾਰੇ ਵੀਡੀਓ ਬਣਾਉਂਦੇ ਆ। ਸੋਚਿਆ ਕਰੋ ਕੁਛ ਕਹਿਣ ਵੇਲੇ ਕਿਸੇ ਨੂੰ, ਮੇਰੇ ਬੱਚਿਆਂ ਬਾਰੇ ਬਿਲਕੁਲ ਨਾ ਕਿਹਾ ਕਰੋ। ਤੁਸੀਂ ਉਸ ਰੱਬ ਤੋਂ ਡਰੋ, ਤੁਹਾਨੂੰ ਵੀ ਪਰਮਾਤਮਾ ਨੇ, ਤੁਹਾਡੇ ਵੀ ਧੀ ਹੋਊਗੀ, ਮਾਂ ਹੋਊਗੀ। ਜੇ ਕਿਸੇ ਦੀ ਧੀ ਨਹੀਂ ਹੈਗੀ, ਮਾਂ ਤਾਂ ਹੋਊਗੀ। ਤੇ ਜਿਹੜਾ ਤੁਹਾਡੇ ਜੋ ਵੀ ਹੋਊਗਾ, ਬੱਚੇ ਤੁਹਾਡੇ ਹੋਊਗੇ, ਗਾਂਹ ਬੱਚਿਆਂ ਦੇ ਨਿਆਣੇ ਵੀ ਕੁੜੀਆਂ ਹੋ ਸਕਦੀਆਂ। ਉਸ ਪਰਮਾਤਮਾ ਤੋਂ ਡਰ ਕੇ ਜੋ ਵੀ ਗੱਲ ਕਿਹਾ ਕਰੋ, ਕਿਸੇ ਬਾਰੇ ਗੱਲ ਕਰਨ ਵਾਲੇ ਸੌ ਵਾਰੀ ਸੋਚਿਆ ਕਰੋ, ਉਸ ਪਰਮਾਤਮਾ ਤੋਂ ਡਰਿਆ ਕਰੋ। ਮੈਂ ਤਾਂ ਕਿਸੇ ਨੂੰ ਜਦੋਂ ਗੱਲ ਕਰਾਂ, ਮੈਂ ਸੌ ਵਾਰੀ ਸੋਚਦੀ ਹਾਂ ਕਿ ਹਾਂ ਵੀ ਅਗਲੇ ਨੂੰ ਕਿੱਦਾਂ ਹੀ ਲੱਗੂਗੀ ਜੇ ਆਪਾਂ ਉਹਨੂੰ ਬੋਲਾਂਗੇ ਜਾਂ ਕਿਸੇ ਨੂੰ ਉੱਚੀ ਬੋਲਾਂਗੇ। ਜੇ ਮੈਂ ਕਿਸੇ ਨੂੰ ਉੱਚੀ ਬੋਲ ਪੈਂਦੀ ਹਾਂ ਤਾਂ ਮੈਨੂੰ ਲੱਗਦਾ ਆ ਕਿ ਮੈਂ ਅਗਲੇ ਨੂੰ ਉੱਚੀ ਬੋਲ ਕੇ ਹਰਟ ਕਰਤਾ, ਅਗਲੇ ਦਾ ਦਿਲ ਦੁਖਾਤਾ। ਮੈਂ ਸੌ ਵਾਰੀ ਸੋਚਦੀ ਹਾਂ ਕਿ ਮੈਂ ਇੱਦਾਂ ਕਿਉਂ ਕੀਤਾ। ਮੈਨੂੰ ਸਮਝ ਨਹੀਂ ਲੱਗਦੀ ਜਿਹੜੇ ਇੱਦਾਂ ਬੋਲਦੇ ਉਹਨਾਂ ਨੂੰ ਕਿਉਂ ਨਹੀਂ ਇੱਦਾਂ ਮਹਿਸੂਸ ਹੁੰਦਾ। ਕਿਸੇ ਨੂੰ ਬੋਲਣ ਵੇਲੇ ਕਿਉਂ ਨਹੀਂ ਇੱਦਾਂ ਸਮਝਦੇ ਕਿ ਅਸੀਂ ਕਿਸੇ ਨੂੰ ਕਿਸ ਉਹ ਵੀ ਕਿਸੇ ਦੀ ਧੀ ਹੋਊਗੀ, ਮਾਂ ਹੋਊਗੀ, ਭੈਣ ਹੋਊਗੀ, ਹੈ ਨਾ, ਕਿਸੇ ਦੀ ਘਰ ਵਾਲੀ ਹੋਊਗੀ। ਤੁਸੀਂ ਜੋ ਕਿਸੇ ਦਾ ਦਿਲ ਕਰਦਾ, ਜੋ ਉਸ ਪਰਮਾਤਮਾ ਨੇ ਉਹਨੂੰ ਕੰਮ ਬਖਸ਼ਿਆ ਉਹ ਕਰਨ ਦੇ, ਹੈ ਨਾ। ਜਿੱਦਾਂ ਉਸ ਪਰਮਾਤਮਾ ਨੇ ਉਹਨਾਂ ਨੂੰ ਰੋਟੀ ਖਵਾਉਣੀ ਆ ਜਾਂ ਜਿੱਦਾਂ ਉਹਨਾਂ ਨੂੰ ਜਿਹੜੇ ਕੰਮ ਤੇ ਕਰਨਾ ਪਰਮਾਤਮਾ ਨੂੰ ਉਹ ਕੰਮ ਦਿੰਦਾ ਹੈ ਨਾ। ਉਸ ਪਰਮਾਤਮਾ ਦੇ ਜੋ ਉਸ ਰੱਬ ਨੇ, ਚਾਹੇ ਉਹ ਦੁੱਖ ਆ ਚਾਹੇ ਉਹ ਸੁੱਖ ਆ, ਜੋ ਪਰਮਾਤਮਾ ਨੇ ਸਾਨੂੰ ਦੇਣਾ, ਸਾਨੂੰ ਉਹਦੇ ਵਿੱਚ ਰਾਜ਼ੀ ਰਹਿਣਾ ਚਾਹੀਦਾ। ਜੇ ਪਰਮਾਤਮਾ ਨੇ ਮੈਨੂੰ ਇੱਦਾਂ ਬਖਸ਼ਿਆ ਆ, ਹਾਂ ਵੀ ਤੂੰ ਇੱਦਾਂ ਮਿਹਨਤ ਕਰ, ਇੱਦਾਂ ਤੂੰ ਕੰਮ ਕਰ, ਹੈ ਨਾ, ਤਾਂ ਮੈਂ ਉਹੀ ਕਰੂੰਗੀ। ਆਪਾਂ ਉਸ ਪਰਮਾਤਮਾ ਦੇ ਖਿਲਾਫ ਥੋੜ੍ਹੀ ਜਾ ਸਕਦੇ ਹਾਂ। ਜੇ ਮੈਨੂੰ ਪਰਮਾਤਮਾ ਨੇ ਬਖਸ਼ਿਆ ਆ ਕਿ ਤੂੰ ਆਹ ਕੰਮ ਕਰ, ਇੱਦਾਂ ਕਰ। ਹਾਂ, ਮੈਂ ਇਹ ਨਹੀਂ ਕਹਿੰਦੀ, ਹਾਂ ਮੈਂ ਮੈਂ ਸ਼ੁਰੂ ਤੋਂ ਵੀਡੀਓ ਬਣਾਉਂਦੀ ਸੀ, ਮੈਨੂੰ ਸ਼ੌਂਕ ਸੀ ਅਤੇ ਮੈਂ ਪਹਿਲਾਂ ਦੁਕਾਨ 'ਤੇ ਵੀ ਕੰਮ ਕੀਤਾ, ਕੁਆਰੀ ਹੁੰਦੀ ਨੇ ਵੀ ਕੰਮ ਕੀਤਾ। ਹੁਣ ਮੈਂ ਇੱਥੇ ਵੀ ਜਦੋਂ ਮੇਰਾ ਵਿਆਹ ਹੋ ਗਿਆ, ਫਿਰ ਆਪਾਂ ਕਿਰਾਏ 'ਤੇ ਦੁਕਾਨ ਲਈ, ਫਿਰ ਉਹ ਵੀ ਮੈਂ ਦੁਕਾਨ ਕਰਦੀ ਰਹੀ। ਹੁਣ ਮੇਰੇ ਬੱਚੇ ਹੋਣ ਕਰਕੇ ਮੇਰੇ ਤੋਂ ਨਹੀਂ ਦੁਕਾਨ 'ਤੇ ਜਾ ਹੁੰਦਾ। ਮੈਂ ਦੁਕਾਨ 'ਤੇ ਜਾਂਦੀ ਰਹੀ। ਦੁਕਾਨ 'ਤੇ ਮੈਂ ਆਪਣੀ ਛੋਟ ਜਿਹੜੀ Sehajpreet ਆ ਉਹਨੂੰ ਮੈਂ ਲੈ ਕੇ ਸਵਾ ਮਹੀਨੇ ਦੀ ਨੇ ਬਹੁਤ ਮਿਹਨਤ ਕੀਤੀ ਆ।
ਬਹੁਤ ਦੁੱਖ ਦੇਖੇ ਆ। ਤੇ ਹੁਣ ਜੇ ਮੈਂ ਵੀਡੀਓ ਬਣਾਉਣੀ ਆ ਤਾਂ ਲੋਕੀ ਮੈਨੂੰ ਇੱਦਾਂ ਕਹਿੰਦੇ ਆ ਨਾ, ਕਹੀ ਜਾਓ, ਮੈਂ ਪਰਵਾਹ ਨਹੀਂ ਕਰਦੀ ਕਿਉਂਕਿ ਮੇਰੀ ਫੈਮਿਲੀ ਨਾਲ ਆ, ਮੇਰੇ ਹਸਬੈਂਡ ਨਾਲ ਆ। ਤੇ ਪਹਿਲੀ ਗੱਲ ਤਾਂ ਜਿਹੜੇ ਨਾ ਜ਼ਿਆਦਾਤਰ ਦੇਖਿਆ ਨਾ ਕਿ ਆਪਣੇ ਜ਼ਿਆਦਾਤਰ ਸਾਨੂੰ ਜ਼ਿਆਦਾ ਹਰਟ ਕਰਦੇ ਆ, ਸਾਨੂੰ ਕਹਿੰਦੇ ਆ ਕਿ ਤੁਸੀਂ ਆਹ ਕੀ ਕਰਦੇ ਹੋ, ਉਹ ਕਰਦੇ। ਕਈ ਤਾਂ ਮੈਨੂੰ ਕਹਿੰਦੇ ਆ ਨਚਾਰਾਂ ਵਾਂਗੂ ਟੱਪਦੀ ਰਹਿੰਦੀ, ਘਰ ਦਾ ਕੰਮ ਤੂੰ ਕਰਦੀ ਨਹੀਂ। ਨਹੀਂ, ਤੁਸੀਂ ਦੇਖਣ ਆਉਂਦੇ ਘਰ ਦਾ ਕੰਮ ਕਰਦੀ ਕਿ ਨਹੀਂ, ਜਾਂ ਤੁਸੀਂ ਮੇਰਾ ਕੰਮ ਕਰਨ ਆਉਂਦੇ ਹੋ? ਹੈਂ, ਤੁਸੀਂ ਰੋਟੀ ਬਣਾਉਂਦੇ ਆ ਜਾਂ ਦਾਲ ਸਬਜ਼ੀ ਬਣਾਉਂਦੇ ਆ? ਕੁਛ ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਉੱਦਾਂ ਕਿਹਾ ਆ, ਸੋਚ ਸਮਝ ਕੇ ਗੱਲ ਕਰਿਆ ਕਰੋ, ਠੀਕ ਆ ਨਾ? ਜੇ ਕਰਨੀ ਹੁੰਦੀ ਤਾਂ ਮੂੰਹ ਤੇ ਗੱਲ ਕਰਿਆ ਕਰੋ, ਕਿਸੇ ਦੇ ਪਿੱਠ ਪਿੱਛੇ ਗੱਲ ਨਾ ਕਰਿਆ ਕਰੋ, ਠੀਕ ਆ ਨਾ? ਜੇ ਮੂੰਹ ਤੇ ਗੱਲ ਕਹਿਣ ਦੀ ਹਿੰਮਤ ਰੱਖਦੇ ਹੋ ਤਾਂ ਮੂੰਹ ਤੇ ਕਿਹਾ ਕਰੋ, ਪਿੱਠ ਪਿੱਛੇ ਨਾ ਕਿਹਾ ਕਰੋ। ਇਹ ਮੇਰੇ ਕਿਸੇ ਰਿਸ਼ਤੇਦਾਰ ਨੂੰ ਨਿਓਤ ਆ, ਧਿਆਨ ਨਾਲ ਸੁਣ ਲਿਓ। ਮੇਰੇ ਮੂੰਹ ਤੇ ਗੱਲ ਜਿਹੜੀ ਕਹਿਣੀ ਕਹੋ ਤੇ ਨਾਲੇ ਮੇਰੇ ਤੋਂ ਚਾਰ ਸੁਣੋ ਵੀ, ਠੀਕ ਆ ਨਾ? ਜੇ ਤੁਹਾਨੂੰ ਕਹਿਣਾ ਆਉਂਦਾ ਤਾਂ ਮੈਨੂੰ ਸੁਣਾਉਣਾ ਵੀ ਆਉਂਦਾ, ਠੀਕ ਆ ਨਾ? ਕਹਿੰਦੇ ਹੁੰਦੇ ਨਾ ਕਿ ਕੁਛ ਗਲਤ ਸੁਣਨਾ ਨਹੀਂ ਚਾਹੀਦਾ, ਉਹਦਾ ਜਵਾਬ ਵੀ ਦਿਓ।
ਅੰਮਾ ਨੀ ਮੇਰੇ ਬੁੱਕ ਮਾਰਕ।
ਉਹ ਵੀ ਉਹ ਵੀ ਮਾੜਾ ਹੁੰਦਾ ਜੇ ਗਲਤ ਸੁਣਨਾ ਆ, ਸੁਣਨਾ ਵੀ ਮਾੜਾ ਆ। ਤੁਸੀਂ ਵੀ ਸੁਣਾਓ ਜੇ ਕੋਈ ਤੁਹਾਨੂੰ ਸੁਣਾਉਂਦਾ ਆ, ਜ਼ਰੂਰੀ ਤਾਂ ਨਹੀਂ ਹਰ ਵਾਰੀ ਸੁਣੀ ਜਾਓ, ਇਸ ਕਰਕੇ ਸੁਣਾਓ ਵੀ।
ਅੰਮਾ ਇਹਨਾਂ ਦੇ ਪਿੱਛੇ, ਅੰਮਾ ਇਹਨਾਂ ਦੇ ਪਿੱਛੇ, ਅੰਮਾ ਇਹਨਾਂ ਦੇ ਪਿੱਛੇ ਪਤਾ ਉਹ ਉਹ ਲਿਖ ਦੋ ਨਾਮ ਮੇਰਾ।
ਹਾਂਜੀ ਹਾਂਜੀ। ਜੇ ਮੇਰੀ ਬੱਚੀ ਮੇਰਾ ਵੀਡੀਓ ਬਣਾਉਂਦੀ ਆ, ਪਹਿਲਾਂ ਮੇਰੀ ਬੱਚੀ ਮੇਰੇ ਨਾਲ ਵੀਡੀਓ ਬਣਾਉਂਦੀ ਸੀ ਨਾ, ਫੇਰ ਲੋਕੀ ਕਹਿੰਦੇ ਕੁੜੀ ਨੂੰ ਵਿਗਾੜਨ ਦੀ ਆ। ਜੇ ਮੈਂ ਹੁਣ ਇਕੱਲੀ ਬਣਾਉਂਦੀ ਆ ਤਾਂ ਮੈਨੂੰ ਕਹਿੰਦੇ ਆ। ਦੁਨੀਆ ਮੈਨੂੰ ਲੱਗਦਾ ਕਿਸੇ ਨੂੰ ਕਿਸੇ ਤਰ੍ਹਾਂ ਵੀ ਜੀਣ ਨਹੀਂ ਦਿੰਦੀ ਹੈਗੀ, ਕਿਸੇ ਤਰ੍ਹਾਂ ਵੀ ਜੀਣ ਨਹੀਂ ਦੇਣਾ ਕਿਸੇ ਨੇ। ਇਸ ਕਰਕੇ ਜੋ ਤੁਹਾਡਾ ਦਿਲ ਕਰਦਾ ਤੁਸੀਂ ਕਰੋ। ਜਿਹੜੇ ਹੋਰ ਵੀ ਵੀਡੀਓ ਬਣਾਉਂਦੇ ਆ, ਤੁਸੀਂ ਵੀਡੀਓ ਬਣਾਓ, ਆਪਣਾ ਕੰਮ ਕਰੋ, ਮਿਹਨਤ ਕਰੋ। ਕੋਈ ਵੀ ਕੰਮ ਮਿਹਨਤ ਤੋਂ ਬਿਨਾਂ ਨਹੀਂ ਹੋ, ਠੀਕ ਆ? ਉਹ ਚਾਹੇ ਵੀਡੀਓ ਆ, ਚਾਹੇ ਬਲੌਗ ਆ, ਚਾਹੇ ਤੁਸੀਂ ਦਿਹਾੜੀ ਕਰਦੇ ਹੋ, ਚਾਹੇ ਤੁਸੀਂ ਘਰ ਦਾ ਕੰਮ ਕਰਦੇ ਹੋ, ਸਾਰਾ ਮਿਹਨਤ ਨਾਲ ਹੀ ਹੁੰਦਾ ਆ। ਤੁਸੀਂ ਆਪਣੀ ਮਿਹਨਤ ਕਰੋ ਤੇ ਜਿੰਨੀ ਮਿਹਨਤ ਕਰ ਹੁੰਦੀ ਕਰੋ, ਰੱਬ ਤੁਹਾਡੇ ਨਾਲ ਆ, ਠੀਕ ਆ?
ਅੰਮਾ ਨਾਮ ਲਿਖਣਾ, ਨਾਮ, ਨਾਮ, ਨਾਮ ਲਿਖ ਦੋ।
ਜਿਹੜਾ ਜੋ ਕਹਿੰਦਾ ਉਹਨੂੰ ਕਹੀ ਜਾਣ ਦਿਓ, ਉਹਨਾਂ ਦੀਆਂ ਗੱਲਾਂ ਨੂੰ ਇਗਨੋਰ ਕਰੋ ਤੇ ਆਪਣਾ ਕੰਮ ਤੁਸੀਂ ਕਰੋ ਤੇ ਉਸ ਪਰਮਾਤਮਾ ਤੋਂ ਡਰੋ, ਕਿਉਂਕਿ ਜੋ ਉਸ ਪਰਮਾਤਮਾ ਨੇ ਕਰਨਾ ਆ ਉਹ ਸਾਨੂੰ ਕਿਸੇ ਨੂੰ ਨਹੀਂ ਪਤਾ ਕਦੋਂ ਉਹਨੇ ਕੀ ਕਰ ਦੇਣਾ ਆ ਨਾ। ਇਸ ਕਰਕੇ ਸੋਚ ਸਮਝ ਕੇ ਕਿਸੇ ਨੂੰ ਵੀ ਗੱਲ ਕਹਿਣੀ ਸੋਚ ਸਮਝ ਕੇ ਕਹੋ। ਜੇ ਆਪਾਂ ਕਿਸੇ ਦਾ ਬੁਰਾ ਕਰਦੇ ਨਹੀਂ ਤਾਂ ਰੱਬ ਸਾਡੇ ਨਾਲ ਵੀ ਨਹੀਂ ਹੋਣ ਦਿੰਦਾ, ਜੇ ਆਪਾਂ ਕਿਸੇ ਨੂੰ ਬੁਰਾ ਕਹਿੰਦੇ ਨਹੀਂ ਤਾਂ ਰੱਬ ਸਾਡੇ ਨਾਲ ਵੀ ਨਹੀਂ ਹੋਣ ਦਿੰਦਾ। ਜਿਹੜਾ ਬਾਕੀ ਕਹਿੰਦਾ ਆ ਕਹੀ ਜਾਣ ਦੋ, ਜਿਹੜਾ ਆਪ ਚੰਗਾ ਆ ਉਹੀ ਚੰਗੇ ਕਮੈਂਟ ਕਰੂਗਾ। ਪਲੀਜ਼ ਮੈਨੂੰ ਮਾੜਾ ਜਿਹਾ ਦੱਸਿਓ ਕਿ ਜੇ ਮੈਂ ਕੁਛ ਬੁਰਾ ਕਿਹਾ ਹੋਊਗਾ ਤਾਂ ਮੈਨੂੰ ਮਾਫ ਕਰਿਓ, ਤੇ ਮੈਂ ਉਸ ਪਰਮਾਤਮਾ ਤੋਂ ਡਰਦੀ ਹਾਂ ਸੋਚ ਸਮਝ ਕੇ। ਰੱਬ ਬਸ ਸਾਨੂੰ ਇੱਦਾਂ ਹੀ ਕਿਸੇ ਨੂੰ ਬੁਰਾ ਕਹਿਣ ਤੋਂ ਰੋਕੇ, ਸਾਨੂੰ ਹਮੇਸ਼ਾ ਜਿਹੜੇ ਬੁਰੇ ਰਾਹ ਆ ਉਹ ਤੋਂ ਜਾਣ ਤੋਂ ਰੋਕੇ। ਆਪਾਂ ਕੁਛ ਗਲਤ ਤਾਂ ਨਹੀਂ ਕਰਦੇ, ਆਪਾਂ ਤਾਂ ਆਪਣੀ ਫੈਮਿਲੀ 'ਚ ਹੀ ਰਹਿੰਦੇ ਹਾਂ, ਆਪਣੀ ਫੈਮਿਲੀ 'ਚ ਵੀਡੀਓ ਬਣਾਉਂਦੇ ਨਾ, ਜਾਂ ਮੈਂ ਮੇਰੇ ਦੋ ਬੇਟੀਆਂ ਆ ਜਾਂ ਮੇਰੇ ਹਸਬੈਂਡ ਆ, ਆਪਾਂ ਉਹਨਾਂ ਦੇ ਉਹਨਾਂ ਦੇ ਨਾਲ ਹੀ ਆ, ਆਪਾਂ ਉਹਨਾਂ ਤੋਂ ਬਾਹਰ ਥੋੜ੍ਹੀ ਕੋਈ ਕੰਮ ਕਰਦੇ ਆ ਨਾ। ਆਪਾਂ ਉਹਨਾਂ ਦੀ ਸਾਨੂੰ ਕਿ ਆਪਾਂ ਉਹਨਾਂ ਨੂੰ ਪੁੱਛਦੇ ਆ, ਉਹਨਾਂ ਨੂੰ ਮਤਲਬ ਕਿ ਉਹ ਸਾਨੂੰ ਖੁੱਲ੍ਹ ਦਿੰਦੇ ਆ ਨਾ। ਕਈ ਨਹੀਂ ਖੁੱਲ੍ਹ ਦਿੰਦੇ ਹੈਗੇ। ਮੇਰੇ ਹਸਬੈਂਡ ਨਹੀਂ ਇੱਦਾਂ ਦੇ ਹੈਗੇ, ਉਹ ਮੈਨੂੰ ਖੁੱਲ੍ਹ ਦਿੰਦੇ ਆ, ਕਹਿੰਦੇ ਜੋ ਤੂੰ ਕਰਨਾ ਕਰ। ਆਪਾਂ ਗਲਤ ਥੋੜ੍ਹੀ ਆ, ਵੀਡੀਓ ਬਣਾਈ ਦੀਆਂ ਆ, ਅਸੀਂ ਕੁਛ ਗਲਤ ਕੰਮ ਥੋੜ੍ਹੀ ਕਰੀਦਾ, ਆਪਣੀ ਮਿਹਨਤ ਕਰੀਦੀ ਆ। ਤੇ ਇਹ ਥੋੜ੍ਹੀ ਆ ਕਿ ਮਿਹਨਤ ਕਰੀਦੀ ਆ, ਵੀਡੀਓ ਬਣਾਈ ਦੀਆਂ ਆ, ਵਲੋਗ ਬਣਾਈਦੇ ਆ ਤੇ ਵਧੀਆ ਚੱਲੀ ਜਾਂਦਾ ਆ। ਬਾਕੀ ਜਿਹੜੇ ਸਪੋਰਟ ਕਰਦੇ ਆ, ਇੱਦਾਂ ਸਪੋਰਟ ਕਰਦੇ ਰਹੋ ਸਾਰੇ ਜਣੇ, ਇੱਦਾਂ ਸਾਥ ਦਿੰਦੇ ਰਹੋ। ਤੁਹਾਡੇ ਸਾਥ ਨਾਲ ਅਸੀਂ ਇੱਥੇ ਤੱਕ ਪਹੁੰਚੇ ਆ। ਮੈਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਵਧੀਆ ਵਧੀਆ ਸਾਰੇ ਜਣੇ ਕਮੈਂਟ ਕਰਦੇ ਆ, ਮੈਨੂੰ ਸਪੋਰਟ ਕਰਦੇ ਆ, ਵੀਰੇ ਤੁਸੀਂ ਕੰਮ ਕਰੋ, ਲੋਕਾਂ ਦੀ ਪਰਵਾਹ ਨਾ ਕਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਨੇ ਵਧੀਆ ਕਮੈਂਟ ਕਰਦੇ ਹੋ। ਜਿਹੜੇ ਬੈਡ ਕਮੈਂਟ ਕਰਦੇ ਹੋ, ਕੋਈ ਨਹੀਂ ਜੀ, ਤੁਹਾਡਾ ਵੀ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਸਪੋਰਟ ਕਰਦੇ ਹੋ, ਸਾਡੇ ਰੀਲਾਂ ਦੇਖਦੇ ਹੋ ਨਾ। ਤੇ ਕੋਈ ਨਹੀਂ, ਬਾਕੀ ਉਸ ਪਰਮਾਤਮਾ ਤੋਂ ਆਪਾਂ ਡਰਦੇ ਹਾਂ। ਤੇ ਪਲੀਜ਼ ਮੈਨੂੰ ਜੋ ਕੁਛ ਮਰਜ਼ੀ ਕਹਿ ਲਿਆ ਕਰੋ, ਪਲੀਜ਼ ਮੇਰੇ ਬੱਚਿਆਂ ਤੱਕ ਨਾ ਜਾਇਆ ਕਰੋ, ਕਿਉਂਕਿ ਉਹਨਾਂ ਦਾ ਭਾਗ ਤੁਸੀਂ ਤਾਂ ਨਹੀਂ ਲਿਖਿਆ, ਉਸ ਪਰਮਾਤਮਾ ਲਿਖਿਆ। ਉਹ ਪਰਮਾਤਮਾ ਜਾਣਦਾ ਆ ਉਹਨਾਂ ਨੇ ਗਾਂਹ ਕੀ ਕਰਨਾ ਆ, ਕਦੋਂ ਕਰਨਾ ਆ, ਕਿਵੇਂ ਕਰਨਾ ਹੈ ਨਾ। ਉਹ ਤਾਂ ਮੈਨੂੰ ਵੀ ਨਹੀਂ ਪਤਾ, ਮੈਂ ਮਾਂ ਹੋ ਕੇ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕਰਨਾ ਹੈ ਨਾ। ਉਹਨਾਂ ਦੀ ਉਸ ਪਰਮਾਤਮਾ ਨੂੰ ਪਤਾ ਇਹਨਾਂ ਨੇ ਕੀ ਕਰਨਾ ਆ। ਉਸ ਪਰਮਾਤਮਾ ਨੇ ਉਹਨਾਂ ਦੀ ਤਕਦੀਰ ਲਿਖੀ ਆ, ਉਹਨਾਂ ਦੇ ਭਾਗ ਲਿਖੇ ਆ, ਉਹਨਾਂ ਦੇ ਭਾਗ ਉਹਨਾਂ ਦੇ ਨਾਲ ਆ। ਠੀਕ ਆ, ਆਪਾਂ ਪੂਰੀ ਸਪੋਰਟ ਕਰਾਂਗੇ ਉਹਨਾਂ ਨੂੰ ਪੜ੍ਹਾਉਣ ਦੀ, ਲਿਖਾਉਣ ਦੀ। ਜਿੱਦਾਂ ਹੁਣ ਅਸੀਂ ਪੜ੍ਹਾਉਂਦੇ ਹਾਂ, ਆਪਣੀ ਦੂਜੀ ਬੱਚੀ ਨੂੰ ਵੀ ਇੱਦਾਂ ਪੜ੍ਹਾਵਾਂਗੇ। ਉਸ ਪਰਮਾਤਮਾ ਇੱਦਾਂ ਹੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ ਬਖਸ਼ੇ, ਸਾਰਿਆਂ ਦਾ ਭਲਾ ਕਰੇ ਪਰਮਾਤਮਾ, ਸਭ ਨੂੰ ਤੰਦਰੁਸਤੀ ਬਖਸ਼ੇ। ਮੈਂ ਤਾਂ ਇਹ ਚਾਹੁੰਦੀ ਹਾਂ ਜਿਹੜੇ ਬੈਡ ਕਮੈਂਟ ਕਰਦੇ ਆ ਉਹਨਾਂ ਦਾ ਵੀ ਰੱਬ ਭਲਾ ਕਰੇ, ਉਹਨਾਂ ਦੇ ਵੀ ਸਾਰੇ ਪਰਿਵਾਰ ਨੂੰ ਸੁਖੀ ਰੱਖੇ, ਕਿਸੇ ਦਾ ਪਰਮਾਤਮਾ ਮਾੜਾ ਨਾ ਕਰੇ। ਕਿਉਂਕਿ ਜਦੋਂ ਆਪਾਂ ਕਿਸੇ ਦਾ ਚੰਗਾ ਸੋਚਦੇ ਹਾਂ, ਚੰਗਾ ਕਰਦੇ ਹਾਂ, ਤਾਂ ਉਹ ਪਰਮਾਤਮਾ ਵੀ ਸਾਡਾ ਚੰਗਾ ਕਰਦਾ ਆ। ਇਸ ਕਰਕੇ ਕਿਸੇ ਦਾ ਮਾੜਾ ਨਾ ਕਰੋ ਪਲੀਜ਼। ਬੈਡ ਕਮੈਂਟ ਮੇਰੇ ਬੱਚਿਆਂ ਕਰਕੇ ਨਾ ਕਰਿਆ ਕਰੋ। ਮੈਨੂੰ ਇਹ ਮਾੜਾ ਲੱਗਦੀਆਂ, ਮਾੜਾ ਲੱਗਦਾ ਜਿਹੜਾ ਤੁਸੀਂ ਮੇਰੇ ਕੁੜੀਆਂ ਬਾਰੇ ਕੁਛ ਕਹਿੰਦੇ ਆ। ਮੇਰੇ ਬਾਰੇ ਜੋ ਕੁਛ ਮਰਜ਼ੀ ਕਹਿ ਲਓ, ਪਰ ਮੇਰੇ ਬੱਚਿਆਂ ਬਾਰੇ ਕੁਛ ਨਾ ਕਿਹਾ ਕਰੋ, ਮੇਰੀਆਂ ਧੀਆਂ ਬਾਰੇ ਕੁਛ ਨਾ ਕਿਹਾ ਕਰੋ। ਮੈਨੂੰ ਜੋ ਕੁਛ ਮਰਜ਼ੀ ਕਹਿ ਲਓ, ਸੌ ਵਾਰੀ ਕਹਿ ਲਓ, ਮੈਂ ਨਹੀਂ ਰੋਕਦੀ, ਮੇਰੇ ਬੱਚਿਆਂ ਨੂੰ ਕੁਛ ਨਾ ਕਿਹਾ ਕਰੋ,
ਅੰਮਾ, ਉਹਦੇ ਹੁੰਦਾ ਨਹੀਂ ਉਹ ਧਾਗਾ ਜਿਹਾ।
ਕਿਉਂਕਿ ਤੁਹਾਨੂੰ ਤੁਸੀਂ ਕੁਛ ਨਹੀਂ ਜਾਣਦੇ ਉਹਨਾਂ ਨੇ ਕੀ ਕਰਨਾ ਆ। ਇੰਨੀਆਂ ਮੇਰੇ ਪਿਆਰੀਆਂ ਪਿਆਰੀਆਂ ਬੱਚੀਆਂ, ਇਹਨਾਂ ਨੂੰ ਪਲੀਜ਼ ਨਾ ਕੁਛ ਕਿਹਾ ਕਰੋ। ਬੱਚੀਆਂ ਹਾਲੇ, ਉਹਨਾਂ ਨੂੰ ਇਸ ਬਾਰੇ ਕੁਛ ਨਹੀਂ ਪਤਾ। ਤੇ ਬਾਕੀ ਸਾਰੇ ਇੱਦਾਂ ਸਪੋਰਟ ਕਰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Bye Bye.
bye.
ਸਹਿਜ ਨੇ ਤਾਂ ਨਾ ਮੇਰਾ ਸਹਿਜ ਨੇ ਤਾਂ ਮੇਰੇ ਤੋਂ ਫੋਨ ਖੋਹ ਲਿਆ। ਕਹਿੰਦੀ ਮੰਮੀ ਫੋਨ ਫੜਾਓ, ਤੁਸੀਂ ਰੋਣ ਲੱਗ ਪਏ। ਕਹਿੰਦੀ ਮੰਮੀ ਇੱਦਾਂ ਰੋ ਨਾ ਤੁਸੀਂ, ਲੋਕਾਂ ਦਾ ਤਾਂ ਕੰਮ ਹੀ ਇਹ ਆ ਬੋਲੀ ਜਾਣਾ। ਕਹਿੰਦੀ ਮੰਮਾ ਰੋ ਨਾ, ਮੇਰਾ ਫੋਨ ਕੱਟ ਦਿੱਤਾ। ਮੈਂ ਕਿਹਾ ਚਲੋ ਹੁਣ ਸਬਜ਼ੀ ਸੁਬਜ਼ੀ ਬਣਾਉਣੇ ਆ, ਛੱਡੋ ਸਾਰਿਆਂ ਨੂੰ, ਜੋ ਜਿਹੜਾ ਜੋ ਕਹਿੰਦਾ ਕਹੀ ਜਾਵੇ, ਹਨਾ। ਤੇ ਹੁਣ ਆਪਾਂ ਲੱਗੇ ਆ ਜੀ ਸਬਜ਼ੀ ਬਣਾਉਣ। ਅਸੀਂ ਅੱਜ ਬਣਾਉਣੀ ਹੈ ਅੱਜ ਭਿੰਡੀਆਂ।
ਮੈਂ ਪਿਆਜ਼ ਕੱਟ ਲਏ ਸੀ, ਇਹਦੇ ਥੱਲੇ ਟਮਾਟਰ ਕੀਤੇ ਆ। ਦੇਖਿਓ, ਆਹ ਦੇਖੋ, ਇਹਦੇ ਥੱਲੇ ਟਮਾਟਰ ਟਮਾਟਰ ਕੱਟੇ ਹੋਏ ਆ। ਟਮਾਟਰ ਵੀ ਕਰ ਲਏ ਕਿਉਂਕਿ ਟਮਾਟਰ ਪਾਉਣਾ ਜ਼ਰੂਰੀ ਆ। ਹਾਂ, ਮੈਂ ਭਿੰਡੀਆਂ ਦੇ ਨਾਲ ਦੀ ਭਿੰਡੀਆਂ ਦੇ ਨਾਲ ਦੀ ਨੇਲ ਪੋਲਿਸ਼ ਆ, ਦੇਖੋ ਹਰੀ ਹਰੀ, ਕਿਉਂਕਿ ਟਮਾਟਰ ਪਾਉਣਾ ਜ਼ਰੂਰੀ ਆ, ਫੇਰ ਭਿੰਡੀਆਂ ਜਿਹੜੀ ਲਾਲਾਂ ਜਿਹੀਆਂ ਉਹ ਛੱਡਦੀਆਂ ਨਹੀਂ ਉਹ, ਤੇ ਇਸ ਕਰਕੇ ਆਪਾਂ ਵਿੱਚ ਟਮਾਟਰ ਵੀ ਪਾਵਾਂਗੇ। ਪਿਆਜ਼ ਦੀ ਇੱਕ ਕੋਲੀ ਕਰ ਲਈ ਆ ਕਿਉਂਕਿ ਭਿੰਡੀਆਂ ਵਿੱਚ ਜ਼ਿਆਦਾ ਪਿਆਜ਼ ਵਧੀਆ ਲੱਗਦੇ ਆ। ਹੁਣ ਮੈਂ ਲੱਗੀ ਆ ਜੀ ਸਬਜ਼ੀ ਬਣਾਉਣ। ਸਮਾਨ ਸਾਰਾ ਰੱਖ ਲਵਾਂ, ਰੈਡੀ ਸ਼ੈਡੀ ਕਰ ਲਵਾਂ। ਲਓ ਜੀ, ਹੁਣ ਆਪਾਂ ਲੱਗੇ ਆ ਜੀ ਤੜਕਾ ਲਾਉਣ। ਪਿਆਜ਼ ਪਿਊਜ਼ ਆਪਾਂ ਪਾਤੇ ਆ। ਬਣਾਉਣੀ ਪੁੱਤ, ਬਣਾਉਣੀ, ਹੁਣੇ ਬਣਾਉਣੀ ਮੈਂ ਆਪਣੇ ਪੁੱਤ ਨੂੰ। ਲਓ ਜੀ, ਤੜਕਾ ਲੱਗਣ ਲੱਗ ਪਿਆ ਹੈ ਜੀ। ਸਾਡਾ ਲੱਗਣ ਦਿਆ ਤੜਕਾ ਭਿੰਡੀਆਂ ਨੂੰ। ਅਸੀਂ ਪਾ ਲਿਆ ਪਿਆਜ਼, ਟਮਾਟਰ ਤੇ ਆਹ ਸਾਡੇ ਪਈਆਂ ਆ ਜੀ ਭਿੰਡੀਆਂ। ਤੇ ਅੱਜ ਭਿੰਡੀਆਂ ਬਣਾਵਾਂਗੇ ਵਧੀਆ ਤਰੀਕੇ ਨਾਲ, ਜਿਹੜੀਆਂ ਸਾਡੀਆਂ ਸਵਾਦ ਬਣਨ। ਉੱਦਾਂ ਮੈਨੂੰ ਭਿੰਡੀਆਂ ਪਸੰਦ ਨਹੀਂ ਆ, ਬਟ ਮੈਂ ਕੋਸ਼ਿਸ਼ ਕਰਾਂਗੀ ਵਧੀਆ ਬਣਾਉਣ ਦੀ, ਜਿਹੜੀਆਂ ਮੈਨੂੰ ਸਵਾਦ ਲੱਗਣ। ਧੂੰਆਂ ਹੋ ਗਿਆ ਦੇਖੋ, ਆਹਾ ਧੂੰਆਂ। ਨਾਟਕ ਮੇਰਾ ਆ ਗਿਆ ਫੇਵਰਟ, ਭੀਮ ਰਾਓ ਵਾਲਾ ਨਾਟਕ ਆ ਗਿਆ। ਚੁੱਲ੍ਹੇ ਮੂਹਰੇ ਬਹਿ ਕੇ ਕਿੰਨਾ ਪਸੀਨਾ ਆ ਗਿਆ। ਹੋ ਹੋ, ਬਹੁਤ ਬੁਰਾ ਹਾਲ ਹੁੰਦਾ ਚੁੱਲ੍ਹੇ ਮੂਹਰੇ ਬਹਿ ਕੇ। ਤੜਕਾ ਮੇਰਾ ਬਸ ਲੱਗਣਾ ਹੀ ਤੇ ਆ। ਦੇਖੋ, ਏਦਾਂ ਦਾ ਕਲਰ ਹੋ ਗਿਆ ਤੜਕੇ ਦਾ ਤੇ ਅੱਗ ਹਾਂ ਬਹੁਤ ਧੂੰਆਂ ਮਾਰਨ ਡਈ ਹੈ। ਤਾਂ ਦੋਸਤੋ, ਇਹ ਕੱਚੇ ਜਿਹੇ ਰੱਖਣਾ, ਜ਼ਿਆਦਾ ਭੁੰਨਣਾ ਨਹੀਂ ਉਹ ਤੇ, ਕਿਉਂਕਿ ਭਿੰਡੀਆਂ ਦੇ ਪਿਆਜ਼ ਇਦਾਂ ਦੇ ਹੁੰਦੇ ਆ। ਲਓ ਜੀ, ਭਿੰਡੀਆਂ ਹੁਣ ਪਾਤੀਆਂ ਆ ਅਸੀਂ ਵਿੱਚ। ਹੁਣ ਆਪਾਂ ਇਹਨੂੰ ਕਰ ਦਾਂਗੇ ਮਿਕਸ। ਲਓ ਜੀ, ਹੁਣ ਇਹਦੇ ਵਿੱਚ ਕੁਛ ਨਹੀਂ ਪਾਉਣਾ, ਨਾ ਪਾਣੀ ਪਾਉਣਾ ਆ, ਨਾ ਹੀ ਤੁਸੀਂ ਜ਼ਿਆਦਾ ਅੱਗ ਬਾਲਣੀ ਆ। ਲਾਈਟ ਲਾਈਟ ਅੱਗ ਤੇ ਇਹਨੂੰ ਬਣਾਵੋ। ਲਓ ਜੀ, ਹਨੇਰਾ ਹੋ ਗਿਆ ਆ ਤੇ ਇਹਨਾਂ ਦੇ ਪਾਪਾ ਆਏ ਨਹੀਂ ਹੱਲੇ, ਬਸ ਆਉਣ ਵਾਲੇ ਹੀ ਆ। ਤੇ ਸਹਿਜ ਬਾਹਰ ਖੇਡਦੀ ਪਈ ਆ ਤੇ ਅੱਜ ਜਸਲੀਨ ਹੈ। ਫੋਨ ਹੀ ਮੇਰਾ ਉਲਟਾ ਹੋ ਗਿਆ ਸੀ। ਮੈਂ ਵੇਟ ਕਰਨ ਡਈ ਆ ਇਹਨਾਂ ਦੀ, ਭੁੱਖ ਬੜੀ ਲੱਗੀ ਆ। ਤੇ ਆਪਾਂ ਬਣਾਈਆਂ ਆ ਜੀ, ਤੁਹਾਨੂੰ ਦਿਖਾਇਆ ਸੀ ਭਿੰਡੀਆਂ, ਤੇ ਨਾਲ ਆਪਾਂ ਬਣਾਏ ਬਣਾਵਾਂਗੇ ਖੱਟਾ ਪਕੌੜੀਆਂ ਵਾਲਾ ਤੇ ਭਿੰਡੀਆਂ ਨਾਲ ਰੋਟੀ ਖਾਵਾਂਗੇ। ਦੇਖਦੇ ਆ ਭਿੰਡੀਆਂ ਕਿੱਦਾਂ ਦੀ ਬਣੀਆਂ। ਬਸ ਇਹਦੇ ਪਾਪਾ ਦੀ ਵੇਟ ਕਰਨ ਡਈ ਆ। ਸਹਿਜੂ ਨੂੰ ਗੁੱਗੂ ਪਿਲਾਤਾ ਆ। ਆ ਦੇਖੋ ਸਹਿਜੂ ਦੇ, ਜਸਲੀਨ ਦੇ ਗੁੱਡੇ ਦੇਖੋ, ਜਸਲੀਨ ਦੇ ਗੁੱਡੇ ਆ ਹਨਾ ਚ ਤੇਰੇ ਗੁੱਡੇ ਸੀ। ਜਸਲੀਨ ਨੂੰ ਹੁਣ ਮਾੜਾ ਜਿਹਾ ਫਰਕ ਪਿਆ ਵਿਚਾਰੀ। ਉਹ ਕੀ ਆ, ਖੁਸ਼ ਹੁੰਦਾ ਹੀ ਹੋਊਗਾ ਮਨ ਕਿਸੇ ਦਾ, ਇੰਨੀ ਫੰਨੀ ਵੀਡੀਓ ਅਸੀਂ ਬਣਾਈ ਦੀ ਆ, ਸਾਰਿਆਂ ਦਾ ਮਨ ਖੁਸ਼ ਹੁੰਦਾ ਹੋਊਗਾ, ਉਹਦੇ ਵਿੱਚ ਕੁਝ ਗਲਤ ਤਾਂ ਹੁੰਦਾ ਨਹੀਂ ਉਹ। ਤੇ ਬਾਕੀ ਹਲੇ ਛੋਟਾ ਬੱਚਾ ਆ, ਗਾਂਹ ਗਾਂਹ ਉਹਨੂੰ ਅਕਲ ਆਪੇ ਹੀ ਆ ਜਾਣੀ ਆ। ਤੇ ਤੁਹਾਨੂੰ ਪਤਾ ਹੀ ਆ, ਛੋਟੇ ਬੱਚੇ ਦੀ ਆਦਤਾਂ ਕੁਛ ਹੋਰ ਹੁੰਦੀਆਂ ਤੇ ਜਵਾਨੀ ਦੀਆਂ ਹੋਰ ਹੁੰਦੀਆਂ ਆ, ਗਾਂਹ ਜਾ ਕੇ ਹੋਰ ਹੋਣੀਆਂ। ਕੋਈ ਹੱਸਦਾ ਹੀ ਹੋਊਗਾ ਸਾਡੀ ਵੀਡੀਓ ਤੇ, ਜ਼ਰੂਰ ਦੱਸਿਓ ਕੌਣ ਕੌਣ ਹੱਸਦਾ ਸਾਡੀ ਵੀਡੀਓ ਦੇਖ ਕੇ ਸਹਿਜ ਦੀਆਂ। ਲਓ ਜੀ, ਇਹ ਆ ਗਏ ਆ ਹੁਣ। ਫੜੋ ਕੁੜੀ ਨੂੰ ਹੁਣ।
ਆ ਕੀ ਲਿਆਂਦਾ? ਇਹ ਕੀ ਆ?
ਹਰਬਲ।
ਇਹਨਾਂ ਕੀ ਬਣਾ ਮੂੰਹ ਚਿੱਟਾ?
ਮੇਰਾ ਚਿੱਟਾ ਹੀ ਆ, ਤੇਰੇ ਲਈ ਲਿਆਂਦਾ।
ਨਾ, ਸਾਡੇ ਤੇਲ ਖਤਮ ਹੋ ਗਿਆ, ਅਸੀਂ ਤੇਲ ਲੈ ਕੇ ਆਏ। ਆਹ ਪਤਾ ਨਹੀਂ ਮੇਰੇ ਲਈ ਕੀ ਲੈ ਕੇ ਆਏ, ਕਹਿੰਦੇ ਤੇਰਾ ਮੂੰਹ ਚਿੱਟਾ ਹੋ ਜੂ ਇਹਨਾਂ। ਆ ਦੱਸਿਓ ਇਹਨਾਂ ਮੂੰਹ ਚਿੱਟਾ ਹੁੰਦਾ? ਤੇਲ ਲੈ ਕੇ ਆਏ, ਆਲੂ ਪਤਾ ਨਹੀਂ ਲਿਆਂਦੇ ਕਿ ਨਹੀਂ। ਹੁਣ ਮੈਂ ਲੱਗੀ ਖੱਟਾ ਬਣਾਉਣ ਤੇ ਰੋਟੀ ਲੱਗੀ ਖਾਣ। ਮੰਮੀ ਨੇ ਖਾ ਲਈ ਆ, ਡੈਡੀ ਖਾਣੇ ਖਾਣੀ ਆ ਹਲੇ। ਹੁਣ ਮੈਂ ਖੱਟਾ ਬਣਾਉਂਗੀ, ਚੱਪਲਾਂ ਪਾ ਲਵਾਂ। ਭਾਈ ਚੱਪਲ ਹਮੇਸ਼ਾ ਬੈੱਡ ਥੱਲੇ ਵੜ ਜਾਂਦੀ ਹੈ। ਹਨੇਰਾ ਹੋ ਗਿਆ, ਆਹ ਗੁੱਟੇ ਪਏ ਸਾਡੇ ਦੇ। ਸਲੀਨ ਦੀ ਬੋਤਲ ਰੱਖ ਦੇਣੀ ਵਿੱਚ ਜੀ। ਸਾਡਾ ਖੱਟਾ ਵੀ ਰੈਡੀ ਹੋ ਗਿਆ ਤੇ ਭਿੰਡੀਆਂ ਵੀ ਰੈਡੀ ਹੋ ਗਈਆਂ ਆ। ਤੇ ਆਹ ਆਪਾਂ ਲਿਆਂਦੀ ਆ ਜੀ ਰੋਟੀ, ਇਹ ਵੀ ਗਰਮਾ ਗਰਮ ਖਾਵਾਂਗੇ ਰੋਟੀ। ਤੇ ਸਾਡੀ ਸਾਰਾ ਕੁਝ ਤਿਆਰ ਆ ਜੀ। ਆਹ ਆਪਾਂ ਬਣਾਇਆ ਜੀ ਖੱਟਾ, ਉਹ ਵੀ ਬਣਾਇਆ ਆ ਜੀ ਪਕੌੜੀਆਂ ਵਾਲਾ, ਤੇ ਵਿੱਚ ਪਾਇਆ ਆ ਖੀਰਾ, ਹਰੀਆਂ ਮਿਰਚਾਂ। ਆਉਣ ਲੱਗ ਪਈ। ਇਹ ਕਹਿੰਦੇ ਮੰਮੀ ਨੂੰ ਫੜਾਇਆ ਨਾ ਮੈਂ, ਆਪਾਂ ਰੋਟੀ ਖਾ ਲਈਏ। ਮੰਮੀ ਨੂੰ ਫੜਾਉਣ ਗਏ ਆ।
ਆਈ ਤਾਂ ਰਾਤ ਨੂੰ ਕਿਦਾ ਦੋ ਮਾਮਾ ਕੁਛ ਕਹਿੰਦੇ ਆ।
ਆ ਗਿਆ ਭਿੰਡੀ ਤੋਰੀ ਰਾਮ ਤਿਆਰੀ।
ਭਿੰਡੀਆਂ ਆ, ਨਾਲ ਖੱਟਾ ਆ।
ਨਾ ਤੁਸੀਂ ਏਦਾਂ ਕਰ ਮੈਂ ਏਦਾਂ ਕਰ ਲਾ ਪਿਆ।
ਵਾਓ
ਰੋਟੀ ਨਾਲ ਖਾ ਕੇ ਦਿਖਾਓ ਦੋਨੇ ਚੀਜ਼ਾਂ।
ਵਾਓ ਵਾਓ, ਸ਼ੁਕਰ ਆ ਪ੍ਰਮਾਤਮਾ ਇਦਾਂ ਝਾੜ ਹੀ ਦਿੱਤੇ ਨੇ।
ਹਮ
ਮੈਂ ਤਾਂ ਡੂੰਘਾ ਪੂੜਾ ਪੀਣ ਲੱਗੀ।
ਵਾਓ, ਬਿਊਟੀਫੁਲ, ਵਾਓ, ਵਧੀਆ ਬਣੀ ਉਦਾਂ ਸਬਜ਼ੀ। ਇਹਦੇ ਵਿੱਚ ਕਮੀ ਕੀ ਆ?
ਹਮ
ਮਿਰਚਾਂ ਦੀ।
ਮਿਰਚਾਂ ਥੋੜੀ ਜ਼ਿਆਦੇ,
ਮੈਨੂੰ ਤਾਂ ਭਿੰਡੀਆਂ 'ਚ ਥੋੜਾ ਲੂਣ ਮਿਰਚ ਤੇਜ਼ ਹੋਵੇ ਫੇਰ ਸਵਾਦ ਲੱਗਦੀਆਂ। ਖੱਟਾ ਦੱਸੋ ਤਾਂ
ਬਾਕੀ ਖੱਟਾ,
ਮੈਨੂੰ ਭਿੰਡੀਆਂ ਬਹੁਤ ਸਵਾਦ ਲੱਗਦੀਆਂ।
ਪਕੌੜੀਆਂ ਵਾਲਾ।
ਲਿਆ ਮੇਰਾ ਖੱਟਾ।
ਲੂਣ।
ਮੈਨੂੰ ਭਿੰਡੀਆਂ ਬਹੁਤ ਸਵਾਦ।
ਇਹ 'ਚ ਲੂਣ ਜ਼ਿਆਦੇ ਆ, ਇਹ 'ਚ ਮਿਰਚਾਂ ਜ਼ਿਆਦੇ ਆ।
ਲੈ ਲੋ ਡਰਾਮੇ ਦੇ। ਰੋਟੀ ਨਾ ਖਾ ਕੇ ਦੇਖੋ।
ਰੋਟੀ ਨਾ ਖਾ ਕੇ ਤਾਂ ਸਬੂਤ ਹੀ ਨਹੀਂ।
ਓਏ,
ਹੂੰ ਰੋਟੀ ਨਾ ਖਾ ਕੇ ਦੇਖਣਾ, ਉਦਾਂ ਤਾਂ ਤੇਜ਼ ਹੀ ਲੱਗਣਾ ਸਭ ਕੁਝ।
ਇੱਕ ਵਾਰੀ ਇਹ ਮੈਂ ਇਹਦੇ ਡੱਬੇ ਵਿੱਚ ਭੂਤ ਦੇਖਿਆ। ਹਾਂ, ਇੱਕ ਵਾਰੀ ਫੋਨ 'ਤੇ ਮੈਂ ਦੇਖਿਆ ਨਾ, ਜੇ ਅਸੀਂ ਅੱਗ ਚਲਾਉਂਦੇ ਆ ਨਾ, ਇਹਦੇ ਉੱਪਰ ਆ ਜਿਹਾ ਲਿਖਿਆ ਹੈ, ਜਿੱਦਾਂ ਆ ਜਿਹਾ ਇਦਾਂ ਨਹੀਂ ਲੱਗੀ ਹੈਗਾ।
ਰੋਟੀ ਖਾ ਕੇ ਦੱਸੋ। ਨਾਲ ਖੱਟਾ ਵੀ ਲਾਈਦਾ ਹੁੰਦਾ, ਰੋਟੀ ਵੀ ਨਹੀਂ ਖਾਣੀ ਆਉਂਦੀ, ਨਾਲ ਖੱਟਾ ਲਾਓ।
ਰੋਟੀ ਦਾ ਫਿੱਕਾ ਲੱਗਦਾ ਸਾਰਾ ਕੁਛ।
ਓਏ ਸਹਿਜ ਸਹਿਜ।
ਹੁਣ ਦੱਸੋ।
ਹੁਣ ਠੀਕ ਆ।
ਹਾਂ ਠੀਕ ਹੈ।
ਵਧੀਆ ਲੱਗਾ ਜੀ ਇਹਨਾਂ ਨੂੰ ਤਾਂ। ਤੇ ਚਲੋ ਠੀਕ ਆ, ਹੁਣ ਆਪਾਂ ਰੋਟੀ ਖਾ ਕੇ ਰੋਟੀ ਖਾਣੇ ਆ। ਤੇ ਕੁੜੀ ਮੇਰੀ ਰੋਣ ਲੱਗ ਪਈ ਆ। ਤੇ ਸਾਰੇ ਜਣੇ ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ। Bye bye.